ਹਾਂਜੀ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਆਪਾਂ ਕਈ ਵਾਰੀ ਪ੍ਰਵਾਸੀਆਂ ਤੇ ਮਤਲਬ ਹਈਆਂ ਤੇ ਆਪਾਂ ਕਈ ਵਾਰੀ ਗੱਲ ਕੀਤੀ ਆ ਤੇ ਕਈਆਂ ਨੇ ਜਾਤ ਦੀਆਂ ਜ਼ਮੀਰਾਂ ਵਾਲਿਆਂ ਨੇ ਮਤਲਬ ਇਸ ਗੱਲ ਨੂੰ ਹੰਕਾਰਾ ਦਿੱਤਾ ਕਿ ਠੀਕ ਹੈ ਬਾਬਾ ਜੀ ਮਤਲਬ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਸੱਚ ਆ ਪਰ ਕਈਆਂ ਨੇ ਇਸ ਚੀਜ਼ ਨੂੰ ਨਫਰਤ ਸਮਝ ਕੇ ਜਾਂ ਦੂਧੀਆਂ ਤੀਜੀਆਂ ਗੱਲਾਂ ਐਵੇਂ ਕਰਕੇ ਆਦੇ ਕੋਲੋਂ ਬਣਾਤਾ ਇਹ ਤਾਂ ਜੀ ਵੀਊ ਲੈਣ ਦੇ ਮਾਰੇ ਕਰਦੇ ਆ ਤਾਂ ਜੀ ਐਂ ਕਰਦੇ ਹੋ ਕਰਦੇ ਪਰ ਮਹਾਲੀ ਦੇ ਵਿੱਚ ਇਹਨਾਂ ਚਵਲਾਂ ਨੇ ਇੱਕ ਹੋਰ ਵੱਡੀ ਗੱਦੀ ਹਕਤ ਕੀਤੀ ਆ ਆ ਤੁਸੀਂ ਵੇਖੋ ਪਹਿਲਾ ਵੀਡੀਓ ਫਿਰ ਗੱਲ ਕਰਦੇ ਹਾਂ ਹਾਲੀ ਦੇ ਅੱਜ ਕੁੰਬੜਾ ਪਿੰਡ ਦੇ ਵਿੱਚ ਇੱਕ ਦਰਦਨਾਕ ਘਟਨਾ ਵਾਪਰਦੀ ਹੈ ਜਿੱਥੇ ਦੋ ਮੁੰਡਿਆਂ ਦੇ ਉੱਪਰ ਹਮਲਾ ਕੀਤਾ ਜਾਂਦਾ ਪ੍ਰਵਾਸੀ ਮੁੰਡਿਆਂ ਨੇ ਹਮਲਾ ਕੀਤਾ ਦੋ ਪੰਜਾਬੀਆਂ ਤੇ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਉਮਰ ਵੀ ਤੁਹਾਨੂੰ ਦੱਸੀਏ 16 17 18 ਇਸ ਦੇ ਕਰੀਬ ਹੀ ਮੰਨੀ ਜਾ ਰਹੀ ਹੈ ਔਰ ਦੂਜੇ ਪਾਸੇ ਇੱਕ ਦੀ ਤਾਂ ਆਨ ਦੀ ਸਪੋਰਟੀ ਮੌਤ ਹੋ ਗਈ ਹੈ ਔਰ ਪਿੱਛੇ ਡੈੱਡ ਬੋਡੀ ਵੀ ਪਈ ਹੈ ਔਰ ਸਾਰਾ 에ਅਰਪੋਰਟ ਰੋਡ ਜਿਹੜਾ ਹੈ ਬਲੌਕ ਕੀਤਾ ਹੋਇਆ ਲੋਕਾਂ ਦੇ ਵੱਲੋਂ ਸਾਰਾ ਕੁੰਬੜਾ ਪਿੰਡ ਇੱਥੇ ਆ ਕੇ ਖੜਾ ਹੈਗਾ ਔਰ ਨਾਲ ਹੀ ਜਿਹੜੇ ਮੁੰਡੇ ਦੀ ਡੈਥ ਹੋਈ ਹੈ ਉਸ ਦੇ ਚਾਚਾ ਹੀ ਸਾਡੇ ਨਾਲ ਕਰਦਾ ਕਿ ਪੂਰਾ ਹਾਸਾ ਕਿਵੇਂ ਵਾਪਰਿਆ ਦੇਖ ਸਕਦੇ ਹੋ ਤੁਸੀਂ ਕਿਵੇਂ ਮਾਂ ਕਿਉਂ ਜਿਹੜੇ ਇੱਥੇ ਰੋ ਰਹੇ ਨੇ ਕਿਉਂਕਿ ਉਹਨਾਂ ਦਾ ਕਲੋਤਾ ਪੁੱਤੜਾ ਸੀ ਉਹ ਦੁਨੀਆ ਤੋਂ ਚਲਾ ਗਿਆ ਤਾਂ ਮੁੰਡੇ ਦੇ ਚਾਚੇ ਦੇ ਨਾਲ ਗੱਲਬਾਤ ਕਰਦੇ ਆ ਪਹਿਲਾਂ ਤਾਂ ਬਾਈ ਜੀ ਪੂਰਾ ਘਟਨਾ ਦੱਸੋ ਕਿਦੋਂ ਵਾਪਰੀ ਹੈ ਕੀ ਗੱਲ ਹੋਈ ਹੈ ਸ਼ਾਮ ਦਾ ਟਾਈਮ ਸੀ ਸਾਡੇ ਕੋਲ ਫੋਨ ਆਇਆ ਕੱਲ ਨੂੰ ਹਾਂਜੀ ਸ਼ਾਮ ਨੂੰ ਹੀ ਹਾਂਜੀ ਆਪਣੇ ਬੇਟੇ ਨਾਲ ਐਦਾਂ ਕੋਈ ਵਾਰਦਾਤ ਹੋ ਗਈ ਠੀਕ ਹੈ ਜੀ ਝੋਟ ਵੱਜੀ ਹੈ ਅਸੀਂ ਆਏ ਵੱਜ ਗਏ ਠੀਕ ਹੈ ਜੀ ਅਸੀਂ ਦੇਖਿਆ ਲਹੂ ਲਵਾਨ ਉੱਥੇ ਸਾਰੇ ਸਾਡੇ ਕੋਲ ਬੀੜੀਆਂ ਫੋਟੋ ਪਈਆਂ ਠੀਕੇ ਜੀ ਅਸੀਂ ਦੇਖਿਆ ਸਾਡੇ ਬੇਟੇ ਨਾਲ ਜਿਆਦਾ ਆਣ ਹੋਣ ਹੋਣੀ ਹੋਗੀ ਕੋਈ ਜਿਆਦਾ ਠੀਕ ਹੈ ਜੀ ਗ੍ਰੇਸਨ ਹਸਪੀਟਲ ਲੈ ਗਏ ਚੱਕ ਕੇ ਠੀਕ ਹੈ ਜੀ ਉੱਥੇ ਉਹਨਾਂ ਨੇ ਹਸਪੀਟਲ ਵਾਲੇ ਨੇ ਸਾਨੂੰ 1.5 ਲੱਖ ਰੁਪਏ ਮੰਗਿਆ ਕਹਿੰਦੇ ਜੀ ਆਪ ਵੀ ਤੁਸੀਂ ਪੈਸੇ ਦਿਓ ਤੁਹਾਡਾ ਬੇਟਾ ਠੀਕ ਹੈ ਪਰ ਸਾਡਾ ਦਿਲ ਨਹੀਂ ਮੰਨਿਆ ਅਸੀਂ ਦੇਖਿਆ ਜਾ ਕੇ ਔਨ ਦੀ ਸਪੋਰਟ ਸਾਡੇ ਬੇਟੀ ਦੀ ਡੈਥ ਹੋ ਗਈ ਸੀ ਠੀਕੇ ਜੀ ਬਾਕੀ ਹੋਈ ਦੇਖੋ ਜੀ ਬਾਈ ਔਨ ਦੀ ਸਪੋਰਟ ਕਹਿੰਦੇ ਡੈਥ ਹੋ ਗਈ ਸੀਗੀ ਇਹ ਚਵਲ ਜਾਂਦੇ ਇਹ ਉਧਰ ਦੇ ਗੁੰਡੇ ਯੂਪੀ ਬਿਹਾਰ ਦੇ ਗੁੰਡੇ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਯੂਪੀ ਬਿਹਾਰ ਦੇ ਗੁੰਡੇ ਉਧਰੋਂ ਕੋਈ ਕਾਇਮ ਕਰਦੇ ਆ ਤੇ ਪੰਜਾਬ ਚ ਆ ਵੜਦੇ ਆ ਤੇ ਸਾਡੇ ਲੀਡਰਾਂ ਨੇ ਚਿਬੜਾ ਨੇ ਇਹਨਾਂ ਬੰਦਿਆਂ ਨੂੰ ਇਹਨਾਂ ਗੁੰਡਿਆਂ ਨੂੰ ਦਿੱਤੀ ਹੈ ਪਨਾ ਆਉਂਦੇ ਹੀ ਇਹਨਾਂ ਦੇ ਆਧਾਰਕਾਰ ਬਣ ਜਾਂਦੇ ਆ ਇਹਨਾਂ ਨੂੰ ਰਹਿਣ ਲਈ ਪਿੰਡਾਂ ਜਗ੍ਹਾ ਦੇ ਦਿੰਦੇ ਆ ਸਰਪੰਚ ਕਹਿੰਦੇ ਮੇਰੀਆਂ ਵੋਟਾਂ ਬਣ ਜਾਣ ਹੁਣ ਜਿਹੜੇ ਸਰਪੰਚ ਨੇ ਆਪਦੇ ਰਾਜ ਵਿੱਚ ਇਹਨਾਂ ਚਵੜਾ ਦੀਆਂ ਵੋਟਾਂ ਬਣਾਈਆਂ ਹੁੰਦੀਆਂ ਇਹਨਾਂ ਗੁੰਡੇ ਦੀਆਂ ਵੋਟਾਂ ਬਣਾਈਆਂ ਹੁੰਦੀਆਂ ਫਿਰ ਉਹ ਕਹਿੰਦਾ ਜੀ ਤੁਸੀਂ ਮੈਨੂੰ ਵੋਟਾਂ ਪਾਓ ਮੈਂ ਤੁਹਾਨੂੰ ਥਾਂ ਦਿੱਤੀ ਸੀਗੀ ਦੂਜਾ ਸਰਪੰਚਾਂ ਤੋਂ ਬਾਅਦ ਆ ਜਾਂਦੇ ਐਮਐਲਏ ਐਮਐਲਏ ਨੂੰ ਸਰਪੰਚੀ ਭਰੋਸਾ ਦਵਾਉਂਦੇ ਆ ਕਿ ਇਹ ਜਿਹੜੇ ਇਹ ਵੋਟਾਂ ਜੀ ਥੋਡੀਆਂ ਐ ਇਹਨਾਂ ਦੀ ਰਾਖੀ ਕਰੋ ਇਹਨਾਂ ਨੂੰ ਕੰਮ ਦਿਓ ਇਹਨਾਂ ਨੂੰ ਪਲਾਟ ਘਟਕੇ ਦਿਓ ਦੇਖੋ ਕਿੱਡੀ ਕਿੱਡੀ ਜਗ੍ਹਾ ਕਿੰਨੀ ਕਿੰਨੀ ਵਧੀਆ ਜਗ੍ਹਾ ਦੇ ਵਿੱਚ ਮਤਲਬ ਜਿੱਥੇ ਆਮ ਬੰਦਾ پلاਟ ਨਹੀਂ ਲੈ ਸਕਦਾ ਇਹਨਾਂ ਨੂੰ ਸਰਕਾਰੀ ਕਲੋਨੀਆਂ ਕਰ ਕਰ ਦੇਤੀਆਂ ਨਜਾਇਜ਼ ਕਬਜ਼ੇ ਕਰਦੇ ਆ ਉਥੇ ਕਲੋਨੀ ਬਣਾਤੀ ਜਾਂਦੀ ਹੈ ਨਜਾਇਜ਼ ਕਬਜ਼ੇ ਕਰਦੇ ਆ ਪਹਿਲਾਂ ਝੁੱਗੀ ਪਾਉਂਦੇ ਆ ਝੁੱਗੀ ਦੇ ਬਾਅਦ ਪੱਕਾ ਮਕਾਨ ਬਣ ਜਾਂਦਾ ਤੇ ਮੈਨੂੰ ਦੱਸੋ ਫਿਰ ਕਸੂਰ ਕੀ ਦਾ ਓਏ ਪੰਜਾਬੀਓ ਓ ਸਿੱਖੋ ਓ ਜਾਗ ਜਾਓ ਤੁਹਾਨੂੰ ਰੱਬ ਦਾ ਵਾਸਤਾ ਜਾਗ ਜਾਓ ਓ ਤੁਹਾਡੇ ਬੱਚਿਆਂ ਨੂੰ ਕੋਹ ਕੋ ਕੇ ਮਾਰਨ ਲੱਗ ਗਏ ਆ ਲੋਕ ਆ ਗਿਆ ਸਮਾਂ ਓ ਜਿਹੜਾ ਸਮਾਂ ਸਾਡੇ ਵੱਡ ਬਡੇਰੇ ਵੀ ਕਹਿ ਕੇ ਗਏ ਆ ਪਿੱਛੇ ਦੇ ਆ 15 20 ਸਾਲ ਪਹਿਲਾਂ ਜਿਹੜੀਆਂ ਗੱਲਾਂ 15 ਸਾਲ ਪਹਿਲਾਂ ਜਿਹੜੇ ਸਿਆਣੇ ਬੰਦੇ ਬੈਂਚਾਂ 'ਚ ਤਖਤ ਪੋਚੇ ਦੇ ਬੈਠ ਕੇ ਗੱਲਾਂ ਕਰਦੇ ਹੁੰਦੇ ਸੀ ਨਾ ਉਹ ਗੱਲਾਂ ਆਪਾਂ ਦੇਖ ਰਹੇ ਆ ਆਪਾਂ ਦੇਖ ਰਹੇ ਆ 10 15 ਸਾਲ ਪਹਿਲਾਂ ਵੀ ਇਹ ਜਿਹੜੀਆਂ ਗੱਲਾਂ ਕਈਆਂ ਵੀਆਂ ਸਿਆਣੇ ਬੰਦਿਆਂ ਦੀਆਂ ਤੇ ਅੱਜ ਸਾਡੇ ਵਰਗੇ ਪਿੱਟ ਸਿਆਪਾ ਕਰ ਰਹੇ ਆ ਸਰਕਾਰਾਂ ਦਾ ਤੇ ਸਾਡੇ ਸਿੱਖਾਂ ਦਾ ਪੰਜਾਬੀਆਂ ਦਾ ਕਿ ਇਹਨਾਂ ਲੋਕਾਂ ਤੋਂ ਬਚੋ ਕੁਝ ਦਿਨ ਪਹਿਲਾਂ ਇਹਨਾਂ ਨੇ ਇੱਕ 90 ਕਿਸੇ ਪਿੰਡ ਦੇ ਵਿੱਚ ਉਹ ਨੰਗ ਸਿੰਘ ਜਿਹੜਾ ਮਤਲਬ ਜ਼ਬਾਨ ਤੋਂ ਬੋਲ ਨਹੀਂ ਸਕਦਾ ਸੀ ਉਸ ਨੰਗ ਸਿੰਘ ਨੂੰ ਕਤਲ ਕੀਤਾ ਠੀਕ ਆ ਅੱਜ ਦੋ ਮਹਾਲੀ ਵਿੱਚ ਦੋ ਬੁੰਡੇ ਹੋਰ ਇਹਨਾਂ ਨੇ ਕਤਲ ਕੀਤੇ ਤਰਨਕਾਰ ਦੇ ਵਿੱਚ ਪੂਰਾ ਪਰਿਵਾਰ ਕਤਲ ਕਰ ਗਏ ਸੀ ਹੋਰ ਕਿੰਨਾ ਕਿ ਤੁਸੀਂ ਵੇਦ ਕਰਨੀਆਂ ਸਿੱਖੋ ਇਹਨਾਂ ਦੇ ਖਿਲਾਫ ਕੋਈ ਐਕਸ਼ਨ ਕਿਉਂ ਨਹੀਂ ਲੈ ਰਹੇ ਮੈਂ ਜਿਹੜੀਆਂ ਸਮਾਜਿਕ ਰਸੇ ਬੰਨੀਆਂ ਆ ਜਗੜੀਆਂ ਨਿੰਗ ਸਿੰਘ ਜਥੇਬੰਦੀਆਂ ਉਹਨਾਂ ਨੂੰ ਪੁੱਛਣਾ ਚਾਹਨਾ ਕਿੰਨੀ ਗਵੇਟ ਕਰਨੀ ਆ ਇਹਨਾਂ ਕੁੱਤਿਆਂ ਦੇ ਖਿਲਾਫ ਕੋਈ ਐਕਸ਼ਨ ਕਿਉਂ ਨਹੀਂ ਲੈ ਲਿਆ ਜਾ ਰਿਹਾ ਹੈਗਾ ਸਾਰੇ ਰਲ ਕੇ ਇਹਨਾਂ ਦੇ ਖਿਲਾਫ ਐਕਸ਼ਨ ਲਈਏ ਇਹਨਾਂ ਲੋਕਾਂ ਨੇ ਪੰਜਾਬ ਦੇ ਵਿੱਚ ਗੰਧ ਪਾ ਰੱਖਿਆ ਕਿੰਨੇ ਕ ਆਪਣੇ ਬੱਚੇ ਹੋਣ ਤੁਸੀਂ ਹੋਰ ਮਰਵਾਉਣੇ ਆ ਬੇਨਤੀਆਂ ਪ੍ਰਮਾਨ ਕਰੋ ਸਰਕਾਰਾਂ ਨੂੰ ਬੇਨਤੀ ਆ ਕਿ ਇਹਨਾਂ ਨੂੰ ਇਹਨੂੰ ਵਾੜਾ ਨਾ ਸਮਝੋ ਪੰਜਾਬ ਨੂੰ ਵਾੜਾ ਇਹ ਸਰਕਾਰੋਂ ਪੰਜਾਬ ਵਾੜਾ ਨਹੀਂ ਹੈਗਾ ਜਿਹੜਾ ਆਇਆ ਅੰਦਰ ਵਰ ਗਿਆ ਜਿਹੜਾ ਆਇਆ ਅੰਦਰ ਵਰ ਗਿਆ ਤੁਸੀਂ ਕਿਸੇ ਹੋਸਟੇਜ ਚ ਤੁਸੀਂ ਇਹ ਗੁਜਰਾਤ ਵਿੱਚ ਤੁਸੀਂ ਇਹ ਦੂਜੇ ਵਿੱਚ ਹਿਮਾਚਲ ਵਿੱਚ ਪੈਰ ਪਾ ਕੇ ਵਿਖਾਓ ਕੰਮ ਤਾਂ ਕਿਸਮਤ ਰੱਖਦੇ ਅਗਲੇ ਸਾਡੇ ਵਾਲੇ ਵੋਟਾਂ ਮਾਰੇ ਚਾਵਲ ਵੋਟਾਂ ਹੀ ਬਣਾਈ ਜਾਂਦੇ ਇਹਦੀਆਂ ਵੋਟਾਂ ਆਧਾਰ ਕਾਰਡ ਵੋਟ ਉਹ ਵੀ ਬਣਾਉਂਦੇ ਆ ਇਹਨਾਂ ਨੂੰ ਆਉਣ ਨੂੰ ਪੱਕੇ ਇਹਨਾਂ ਨੂੰ ਨਾਗਰਤਾ ਮਿਲ ਜਾਂਦੀ ਪੰਜਾਬ ਦੀ ਹੋਰ ਇਹਨਾਂ ਨੂੰ ਕੀ ਚਾਹੀਦਾ ਉਹ ਲਾਂਤੀਓ ਓਏ ਆਪਦੇ ਬੱਚਿਆਂ ਦਾ ਆਪਦੇ ਭਵਿੱਖ ਦਾ ਆਪਦੇ ਬੱਚਿਆਂ ਦੇ ਭਵਿੱਖ ਦਾ ਆਉਣ ਵਾਲੀ ਜਨਰੇਸ਼ਨ ਬਾਰੇ ਵੀ ਮਾੜਾ ਮੁੱਟਾ ਸੋਚੋ ਲਾਂਤੀਓ ਸ਼ਰਮ ਕਰੋ ਆ ਜਿਨ੍ਹਾਂ ਦੇ ਚਰਾਗ ਬੁੱਝ ਗਏ ਆ ਘਰਾਂ ਦੇ ਉਹਨਾਂ ਦੇ ਮੂਰੇ ਇੱਕ ਦਾ ਅੰਧੇਰੀ ਅੰਧੇਰਾ ਤੇ ਤੁਸੀਂ ਵੋਟਾਂ ਬਣਾ ਕੇ ਆਹ ਮਹਾਲੀ ਚੰਡੀਗੜ੍ਹ ਲੁਧਿਆਣਾ ਏਰੀਆ ਤਾਂ ਇਹਨਾਂ ਚਵਲਾਂ ਨਾਲ ਭਰੇ ਭਰੇ ਪਿੰਡਾਂ ਦੇ ਪਿੰਡ ਇੱਧਰਲੇ ਵੀਰਾਂ ਨੂੰ ਬੇਨਤੀ ਕਰਨੀ ਚਾਹੋ ਨਾ ਕਿ ਤੁਸੀਂ ਕਹੜੇ ਹੋ ਜੋ ਤੁਹਾਡੇ ਨਾਲ ਸਾਰੇ ਸਿੰਘ ਜਿ세 ਬੰਦियां ਤੁਹਾਡੇ ਨਾਲ ਖੜੀਆਂ ਤੁਸੀਂ ਮਾਰਾ ਜੇ ਜੇ ਕਿਸੇ ਨੂੰ ਇਹ ਪੰਜਾਬੀ ਨੂੰ ਪੈਂਦੇ ਆ ਤੁਸੀਂ ਮਾਰਾ ਸਟੈਂਡ ਤੋਂ ਲਿਆ ਕਰੋ ਤੁਸੀਂ ਖੜ ਕੇ ਪਹਿਲਾਂ ਤਮਾਸ਼ਾ ਵੇਨੇ ਆ ਤੇ ਫਿਰ ਤੁਸੀਂ ਧਰਨੇ ਦਿੰਨੇ ਆ ਆ ਨੰਗ ਸਿੰਘ ਦੀ ਉਹ ਤੋਂ ਮੈਂ ਵੀਡੀਓ ਵੇਖਾਂਗਾ ਕਿੰਨੇ ਬੰਦੇ ਖੜੇ ਸੀ ਜਿਹੋ ਨੇ ਢੰਗ ਸਿੰਘ ਨਾਲ ਲੜਦੇ ਸੀ ਉਹ ਭਈਏ ਉਦੋਂ ਕਿਸੇ ਦਾ ਸਾਥ ਨਹੀਂ ਦਿੱਤਾ ਢੰਗ ਸਿੰਘ ਦਾ ਤੇ ਬਾਅਦ ਵਿੱਚ ਧਰਨੇ ਲਾਉਨੇ ਸੀ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਨਾ ਮਹਾਲੀ ਸਰਕਾਰ ਮਹਾਲੀ ਪ੍ਰਸ਼ਾਸਨ ਨੂੰ ਐਸਐਸਪੀ ਸਾਹਿਬ ਨੂੰ ਕਿ ਇਹਨਾਂ ਨੂੰ ਜਲਦ ਤੋਂ ਜਲਦੀ ਫੜ ਕੇ ਯੂਪੀ ਬਿਹਾਰ ਭੱਜਣ ਤੋਂ ਪਹਿਲਾਂ ਫੜ ਕੇ ਇਹਨਾਂ ਕੁੱਤਿਆਂ ਨੂੰ ਇਹਨਾਂ ਨੂੰ ਚਰਾਹੇ 'ਚ ਖੜ ਕੇ ਗੋਲੀ ਮਾਰੀ ਜਾਵੇ